ਦੋਸਤੋ ਸਭ ਤੋਂ ਪਹਿਲਾਂ ਤੁਹਾਨੂੰ ਇੱਕ ਅਪੀਲ ਕਰਦੇ ਹਾਂ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਿਹੜੀ ਆ ਉਹ ਜ਼ਰੂਰ ਕਰਨਾ ਕਿਉਂਕਿ ਤੁਹਾਡੇ ਇੱਕ ਸ਼ੇਅਰ ਨਾਲ ਇੱਕ ਮਾਸੂਮ ਵੀ ਜ਼ਿੰਦਗੀ ਜਿਹੜੀ ਆ ਉਹ ਬਚ ਸਕਦੀ ਆ ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਇਹ ਤਸਵੀਰਾਂ ਨੇ ਫਰੋਇਪਰ ਦੇ ਪਿੰਡ ਬਸਤੀ RAM Lal ਦੀਆਂ ਜਿੱਥੋਂ ਦੇ 5 ਮਹੀਨੇ ਦੇ ਇੱਕ ਮਾਸੂਮ ਬੱਚੇ ਦੇ ਗੁਰਦੇ ਖਰਾਬ ਹੋ ਚੁੱਕੇ ਹਨ ਅਤੇ ਮਾਪੇ ਰੋ ਰੋ ਬੱਚੇ ਦੀ ਜ਼ਿੰਦਗੀ ਬਚਾਉਣ ਲਈ ਮਦਦ ਦੀ गुहार ਲਗਾ ਰਹੇ ਹਨ ਗੱਲਬਾਤ ਦੌਰਾਨ ਪਰਿਵਾਰ ਨੇ ਦੱਸਿਆ ਕਿ ਉਹ ਮਿਹਨਤ ਮਜ਼ਦੂਰੀ ਕਰਦੇ ਹਨ ਜਿਸ ਨਾਲ ਘਰ ਦਾ ਗੁਜ਼ਾਰਾ ਮਸਾ ਚੱਲਦਾ ਹੈ ਅਤੇ ਉਹਨਾਂ ਦੇ ਬੱਚੇ ਦੇ ਇਲਾਜ ਲਈ ਡਾਕਟਰਾਂ ਨੇ ਲੱਖਾਂ ਰੁਪਏ ਖਰਚਾ ਜਿਹੜਾ ਉਹ ਦੱਸਿਆ ਹੈ ਜੋ ਉਹਨਾਂ ਦੀ ਪਹੁੰਚ ਤੋਂ ਕੋਹਾਂ ਦੂਰ ਹਨ ਉਹਨਾਂ ਸਮਾਜ ਸੇਵੀ ਸੰਸਥਾਵਾਂ ਅਤੇ ਐਨ ਆਰ ਆਈ ਵੀਰਾਂ ਅੱਗੇ ਮਦਦ ਦੀ ਗਹਾਰ ਲਗਾਈ ਹੈ ਕਿ ਉਹਨਾਂ ਦੀ ਮਦਦ ਕੀਤੀ ਜਾਵੇ ਤਾਂ ਜੋ ਉਹ ਆਪਣੇ ਬੱਚੇ ਦਾ ਇਲਾਜ ਕਰਾ ਸਕਣ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤਾਂ ਜੋ ਇਹ ਵੀਡੀਓ ਜਿਹੜੀ ਹੈ ਉਹ ਦਾਨੀ ਸੱਜਣਾ ਤੱਕ ਪਹੁੰਚ ਸਕੇ ਤਾਂ ਹੋਰ ਕੀ ਕੁਝ ਕਹਿਣਾ ਹੈ ਪਰਿਵਾਰ ਦਾ ਉਹ ਵੀ ਤੁਹਾਨੂੰ ਸੁਣਾ ਦਿੰਨੇ ਆ ਬੱਚੇ ਦਾ ਮੈਨਾਂ ਮੇਰਾ ਬੱਚੇ ਦਾ ਇਲਾਜ ਕਰ ਮੈਨੂੰ ਹੋਰ ਕੁਝ ਨਹੀਂ ਚਾਹੀਦਾ ਪਰ ਮੇਰਾ ਬੱਚਾ ਠੀਕ ਹੋ ਜਾਵੇ ਸਾਡੇ ਮੇਰੇ ਕੋਲ ਇੱਕੋ ਇੱਕੇ ਹੀ ਬੱਚੇ ਦਾ ਮੇਰਾ ਸਾਰਾ ਹੈਗਾ ਉਹ ਵੀ ਮੇਰਾ ਇੰਨਾ ਦੁਖੀ ਹੋਇਆ ਪਿਆਗਾ ਵੀ ਰੱਬ ਨੇ ਮੈਨੂੰ ਇੰਨਾ ਕਿਤੇ ਤਾਂ ਛੋੜ ਦਿੱਤਾ ਮੇਰਾ ਕੀ ਜ਼ਿਹਾੜੀ ਦਾ ਰਹੇਗਾ ਬੜਾ ਜਦੋਂ ਰਾਣ ਨੂੰ ਰੋਂਦਾ ਵੇ ਤੇ ਜਰਿਆਣੀ ਜਾਂਦਾ ਮੈਂ ਤਾਂ ਬਹੁਤ ਜ਼ਿਆਦਾ ਨਾਮ ਹੈ ਕੋਈ ਕਰ ਜੇ ਚੱਕੀ ਚੱਲ ਚੋਪੜੀ ਹੁੰਦਾਗਾ ਵੇ ਕੋਣ ਵੀ ਕਿੰਨਾ ਕਾਲਾ ਪੈਂਦਾ ਵਾ ਇਦਾਂ ਹੀ ਕਰਦਾ ਰਹਿੰਦਾਗਾ ਜਦੋਂ ਵੀ ਮੈਂ ਇਹ ਮੰਗ ਚਾਉਣਾ ਵੀ ਮੇਰੇ ਬੱਚੇ ਦਾ ਇਲਾਜ ਕਰਾ ਦ ਮੈਨੂੰ ਹੋਰ ਕੁਝ ਨਹੀਂ ਚਾਹੀਦਾ ਹੈਗਾ ਖਰਚਾ ਬਹੁਤ ਹੈ ਨਾ ਮੈਂ ਕਾਰ ਨਹੀਂ ਸਦਾ ਗਰੀਬ ਬੰਦਾ ਮੈਂ ਤਾਂ ਘਰ ਵੀ ਮੈਂ ਕਹਨੇ ਰੱਖ ਦਿੱਤਾ ਹੈਗਾ ਜੋ ਮੈਂ ਪਹਿਲਾਂ ਲਾ ਦਿੱਤਾ ਹੈਗਾ ਲੱਖ ਰੁਪਏ ਲੱਗੇ ਮੈਂ ਲਾ ਦਿੱਤਾ ਫੜ ਫੜਾ ਕੇ ਕਰ ਕਰਾ ਕੇ ਮੇਰੇ ਸਾਰੇ ਪਾਸੇ ਹੁੰਦੇ ਮੇਰੇ ਹੱਥ ਹੀ ਗਏ ਦਨ ਅੱਜ ਕੱਲ ਪਤਾ ਰਿਸ਼ਤੇਦਾਰ ਵੀ ਕੋਈ ਨਹੀਂ ਖੜਦਾ ਹੈਗਾ ਕਿੰਨੇ ਵੀਰ ਇਨੀ ਉਮਰ ਇਹ ਬੱਚੇ ਦੀ ਤੇ ਕੀ ਰੋਕੀਏ ਬੱਚੇ ਵੀਰ ਇਹਦੀ ਉਮਰ ਹੈਗੀਏ 6 6 ਮਹੀਨਿਆਂ ਦਾ ਹੋ ਗਿਆ ਹੈ ਤੇ ਇਹਦਾ ਇੱਕ ਗੁਰਦਾ ਖਰਾਬ ਹੈਗਾ ਇੱਕ ਇੱਕ ਨੇ ਦੀ ਨਾਲੀ ਬਾਥ ਵਾਲੀ ਬਲੌਕ ਹੈਗੀ ਏ ਤੇ ਇੱਕ ਗੁਰਦੇ ਚ ਪ੍ਰੋਬਲਮ ਚੱਲੀ ਜਾਂਦੀ ਏ ਜਿਹੜਾ ਗੁਰਦਾ ਉਹ ਕਹਿੰਦੇ ਚੇਂਜ ਕਰਨਾ ਪੈਗਾ ਇਹ ਕਦੋਂ ਤੈਨੂੰ ਰੋਗ ਹੈਗਾ ਇਹ ਵੀਰੇ ਜੀ ਇਹ ਬਚਪਨ ਤੋਂ ਇਹਨੂੰ ਹੋ ਗਿਆ ਇਹ 6 ਮਹੀਨੇ ਤੋਂ ਹੋ ਗਿਆ ਏ ਤੇ ਬਚਪਨ ਤੋਂ ਹੀ ਲੈ ਕੇ ਇਹਨੂੰ ਰੋਗ ਹੈਗਾ ਇੱਕ ਮਸ਼ੀਨ ਚ ਵੀ ਰਿਹਾ ਮਹੀਨਾ ਤੇ ਉਹ ਤੱਕ ਮੁੱਕ ਮੁੱਕ ਹੀ ਗਿਆ ਸੀਗਾ ਤੋਂ ਫਿਰ ਬਿਮਾ ਲੈ ਕੇ ਬਾਬੇ ਨੇ ਸੁਣ ਲਈ ਤੇ ਫਿਰ ਠੀਕ ਹੋ ਗਿਆ ਫਿਰ ਉਹਨ ਡਵਾਈਸ ਲਾ ਚੱਲਦਾ ਪਿਆ ਪਰ ਰੋਂਦਾ ਬਹੁਤ ਵਿਚਾਰਾ ਦਰਿਆ ਨਹੀਂ ਜਾਂਦਾ ਹੈਗਾ ਤੇ ਇਹ ਲਾਜ ਕਿੱਥੇ ਹੋਏ ਨਾ ਚੱਲ ਰਿਹਾ ਲਾਜ ਚਾਚਾ ਬੱਚਾ ਫ੍ਰੀਜ਼ਕੋਡ ਹਸਪੀਟਲ ਚ ਚੱਲਦਾ ਪਿਆ ਤੇ ਬਾਕੀ ਟੈਸਟ ਹੁੰਦੇ ਨੇ ਹਰ ਪੀਜੀਆ ਚ ਵੀ ਚੱਲਦਾ ਹੋਏ ਦੋ ਪਾਸੇ ਚੱਲੀ ਜਾਂਦਾ ਹੈਗਾ ਹੁਣ ਉਹ ਟੈਸਟ ਕਰੀ ਜਾਂਦੇ ਨੇ ਤੇ ਪ੍ਰੋਬਲਮ ਜਿਆਦਾ ਹੀ ਵਧੀ ਜਾਂਦੀ ਵੀ ਜਾਨੀ ਕੱਟ ਨਹੀਂ ਰਹੀ ਹੈਗੀ ਉਹਨਾਂ ਨੇ ਕਿਹਾ ਵੀ ਗੋਦਾ ਚੇਂਜ ਕਰਨਾ ਪਵੇਗਾ ਤੁਸੀਂ ਆਪ ਦਾ ਕੋਈ ਪੈਸੇ ਤੇ ਲਦਾ ਹੱਲ ਕਰੋ ਵੀ ਬੱਚੇ ਨੂੰ ਜਾਨ ਨੂੰ ਵੀ ਖਤਰਾ ਹੈਗਾ ਜੇ ਲੈਟ ਟਾਈਮ ਤੇ ਰੋਕੇ ਤੇ ਬੱਚਾ ਜਾਨ ਜਾ ਸਕਦੀ ਹੈ ਤੁਹਾਡੇ ਕੋਲ ਰੋਜ਼ਗਾਰ ਕੀ ਕੀ ਕਮਾਈ ਹੈ ਤੁਹਾਡੇ ਕੋਲ ਬਈ ਕਮਾਈ ਦਿਹਾੜੀਦਾਰ ਬੰਦਾ ਮੈਂ ਮੈਂ ਆਪ ਵੀ ਠੀਕ ਨਹੀਂ ਦੇਂਦਾਗਾ ਤੇ ਦਿਹਾੜੀ ਦਾ ਪਾ ਕਰਕੇ ਆਦੇ ਬੱਚਿਆਂ ਨੂੰ ਪਾਲਦਾ ਸੰਭਦਾ ਹੈਗਾ ਤੇ ਨਾਲ ਘਰ ਦੀ ਵੀ ਵਿਚਾਰੀ ਪੁੱਛੇ ਪੁੱਛੇ ਲਾ ਕੇ ਤੇ ਟਾਈਮ ਪਾਸੇ ਸਰਕਲ ਚਲਾਉਣੇ ਆ ਹੁਣ ਜਦੋਂ ਦਾ ਬੱਚਾ ਬਿਮਾਰ ਹੈ ਮਿੱਥ ਦਿਹਾੜੀ ਵੀ ਨਹੀਂ ਜਾਇਆ ਜਾਂਦਾ ਮੈਂ ਆਪ ਵੀ ਠੀਕ ਨਹੀਂ ਦੇਂਦਾਗਾ ਇਹ ਬੱਚੇਰੇ ਜੀ ਕਾਰਨ ਹੈਗਾ ਮੈਂ ਚਾਹਣਾ ਵੀ ਮੇਰੇ ਬੱਚੇ ਦੀ ਕੋਈ ਮੇਰਾ ਲਾਜ ਕਰਾ ਦੇ ਵਧੀਆ ਥਾਂ ਤੇ ਜਦ ਮੇਰਾ ਬੱਚਾ ਠੀਕ ਹੋ ਜਾਵੇ ਮਾਪਾ ਵਾਪਾ ਜੀ ਮੇਰਾ ਬਚਪਨ ਤੋਂ ਹੀ ਪੂਰਾ ਹੋ ਗਿਆ ਵੀ ਮੈਂ ਦੇਖਿਆ ਹੀ ਨਹੀਂ ਕਬਾ ਵਾ ਤੇ ਉਸ ਤੋਂ ਬਾਅਦ ਫਿਰ ਮੈਂ ਮਾਂ ਮਹਿਣ ਜਾਂਦਾ ਸੀ ਸਪਾਲਿਆ ਸੰਭਾ ਸੀਗਾ ਵੀ ਜੋਗਾ ਸਪੋਰਟ ਨਾ ਕੀਤੀ ਉਸ ਤੋਂ ਬਾਅਦ ਫਿਰ ਮੈਂ ਆਪ ਹੀ ਸਾਰਾ ਸਿਰ ਤੇ ਦਾ ਘਰ ਲਿਆ ਤਿੰਨ ਤਿੰਨ ਮਲੇ ਜਗਾ ਲਈ ਸੀਗੀ ਉਹ ਵੀ ਹੁਣ ਬੱਚੇ ਕਰਕੇ ਮੈਂ ਗਹਿਣੇ ਰੱਖ ਦਿੱਤੇ ਨੰਬਰਦਾਰਨ ਦੇ ਦਿੱਤੇ ਸੀ ਤੇ ਵੀ ਜਣਕੀ ਵੀ ਸਾਰਾ ਕੁਝ ਜਣਕੀ ਵੀ ਹੁਣ ਮੈਂ ਆਪਦਾ ਗਹਿਣੇ ਕੀਤਾ ਹੈ ਜਿਹੜਾ ਹੈਗਾ ਹੀ ਮਾੜਾ ਮੋਟਾ ਰੋਜ਼ਗਾਰ ਹਟਲ ਵਿੱਚ ਕੰਮ ਵੀ ਨਹੀਂ ਜਾਇਆ ਜਾਂਦਾਗਾ ਵੀ ਬੱਚੇ ਨੂੰ ਮੈਨੂੰ ਹਫਤੇ ਬਾਅਦ ਲਿਜਾਣਾ ਪੈਂਦਾਗਾ ਤੇ ਦਿਹਾੜੀ ਤੋਂ ਲਾਵਾ ਹੋਰ ਕਮਾਈ ਦਾ ਸਾਧਨ ਕੋਈ ਨਹੀਂ ਹੈ। ਦਿਹਾੜੀ ਤੋਂ ਲਾਵਾ ਭਾਜੀ ਕੋਈ ਮੇਰੇ ਕੋਲ ਹੋਰ ਕੋਈ ਸਾਧਨ ਨਹੀਂ ਹੈਗਾ। ਤੇ ਬੱਚੇ ਦੀ ਕਿੰਨੀ ਉਮਰ ਸੀ ਕਦੋਂ ਕਿਸੇ ਨੂੰ ਪਤਾ ਉਹ ਕਦੋਂ ਦਾ। ਬੱਚੇ ਭਾਈ ਉਮਰ 6 ਮਹੀਨੇ ਦਾ ਹੋ ਗਿਆ ਬੱਚਾ ਤੇ ਜਦੋਂ ਜਨਮ ਹੋਇਆ ਉਦੋਂ ਤੇ ਲੈ ਕੇ ਯਾਨੀ ਕਿ ਇੱਕ ਮਸ਼ੀਨ 'ਚ ਪੈ ਗਿਆ ਸੀ ਇਹ। ਤੇ ਮਹੀਨਾ ਤੇ ਮਸ਼ੀਨ 'ਚ ਹੀ ਰਹਿ ਬਿਕਰੇ ਤੇ ਮੁੱਕਮਕੀ ਗਿਆ ਸੀਗਾ। ਤੇ ਫਿਰ ਹੁਣ ਗਾਂ ਦੇ ਕਿਸਮਤ ਨਾਲ ਯਾਨੀ ਕਿ ਅੱਖਾਂ ਖੋਲ ਲੀਆਂ ਤੇ ਇਹ ਤੱਕ ਲੱ ਚਲੇ ਪਰ ਰਾਤ ਨੂੰ ਜਦ ਰੋਂਦਾ ਇਹ ਜਰਿਆ ਨਹੀਂ ਜਾਂਦਾ ਵੀ ਨਾ ਤਾਂ ਅਸੀਂ ਵੀ ਇਹਨੂੰ ਦਵਾਈ ਦੇ ਸਕਦੇ ਉਹ ਜੀ ਟਰੈਕਟਰਾਂ ਤੋਂ ਬਗੈਰ। ਦੇ ਵੀ ਗੁਰਦੇ ਦਾ ਲਾਵੇ ਗੁਰਦੇ ਦਾ ਪ੍ਰੋਬਲਮ ਹਾਂਜੀ ਗੁਰਦੇ ਦਾ ਲਾਵੇ ਇੱਕ ਦੀ ਬਾਥਰ ਵਾਲੀ ਨਾਲੀ ਬਲੌਕ ਹੈਗੀ ਹੈ ਜਿਹੜਾ ਨਾਲੀ ਦੇ ਦਾ ਬਾਥਰ ਉਹ ਕਰਦਾ ਬੜਾ ਰੋਂਦਾ ਹੈ ਜਾਨਕੀ ਜਰਿਆ ਨਹੀਂ ਚੰਦਾਗਾ ਔਲਾਜ ਕੀ ਕੋਈ ਸਸਤਾ ਨਾ ਕਿਸੇ ਨਾਲ ਗੱਲਬਾਤ ਨਹੀਂ ਹੋਣੀ ਗੱਲਬਾਤ ਭਾਜੀ ਕਿਸੇ ਨੇ ਸਾਡੀ ਕੋਈ ਨਹੀਂ ਸੁਣਵਾਈ ਕੀਤੀ ਹੈਗੀ ਬੜਾ ਸੀ ਕਿਹਾ ਤੇ ਬੜਾ ਸੀਗਾ ਵੀ ਜਿੱਤੇ ਜਿੱਤੇ ਸਾਨੂੰ ਦੱਸਿਆ ਪਰ ਕੋਈ ਨਹੀਂ ਸਾਡੀ ਕਿਸੇ ਨੇ ਸੁਣੀ ਹੈਗੀ ਕਿ ਤੁਸੀਂ ਮੰਗੀ ਕਰ ਮੰਗਾ ਹੀ ਕਰਦਾ ਵੀ ਮੇਰੇ ਬੱਚੇ ਦਾ ਲਾਜ ਕੀਤਾ ਜਾਵੇ ਮਰ ਮੈਨੂੰ ਕੋਈ ਮੰਗਣੀ ਹੈਗੀ ਹੈਗੀ ਮੇਰਾ ਬੱਚਾ ਠੀਕ ਹੋ ਜਾਏ ਮੈਨੂੰ ਹੋਰ ਕੁਝ ਨਹੀਂ ਚਾਹੀਦਾ ਮੇਰਾ ਬੱਚਾ ਠੀਕ ਕਰ ਦੋ ਬਈ ਬੱਚੇ ਦੀ ਕਿੰਨੀ ਉਮਰ ਹੈ ਤੇ ਕੀ ਬੱਚੇ ਨੂੰ ਰੋਕੀ ਹੈ ਵੇ ਬੱਚਾ ਮਾਂ ਸੇਮੀ ਨੇਦਾ ਹੈਗਾ ਤੇ ਗੁਰਦੇ ਚ ਪ੍ਰੋਬਲਮ ਹੈ ਦੋਨਾਂ ਦੇ ਵਿੱਚ ਐਕ ਤੇ ਜਮੇ ਖਰਾਬ ਹੈ ਇੱਕ ਦਾ ਇਲਾਜ ਚੱਲੀ ਜਾਂਦਾ ਤੇ ਕੀ ਹੋਰ ਕੋਈ ਨਾਲੀ ਇੱਕ ਦਸ ਇਹ ਬਾਥਰੂਮ ਵਾਲੀ ਨਾਲੀ ਵੀ ਬਲੌਕ ਹੈ ਜੇਕਰ ਉਹਨਾਂ ਦਾ ਰਾਤ ਨੂੰ ਬਹੁਤ ਰੋਂਦਾ ਬਾਥਰੂਮ ਕਨਾਲ ਲੱਗਾ ਤਾਂ ਬਹੁਤ ਜ਼ਿਆਦਾ ਹੀ ਹੁੰਦਾ ਤੇ ਇਲਾਜ ਕਿੱਥੋਂ ਚੱਲ ਰਿਹਾ ਹੈ ਇਲਾਜ ਇਹ ਤਾਂ ਫਰੀਦਕੋਟ ਤੇ ਚੱਲ ਰਿਹਾ ਸਰਕਾਰੀ ਹਸਪੀਟਲ ਗੁਰਗੋਵਿੰਦ ਸਿੰਘ ਦੇ ਕੀ ਡਾਕਟਰ ਹੁਣ ਕੀ ਕਹਿੰਦੇ ਨੇ ਵੈਸੇ ਕੀ ਠੀਕ ਹੋ ਜਾਏਗਾ ਜਾਂ ਕੀ ਕਰਨਾ ਪੈਣਾ ਉਹ ਕਹਿੰਦੇ ਆਪਰੇਸ਼ਨ ਹੀ ਕਰਨਾ ਪੈਣਾ ਆਪਰੇਸ਼ਨ ਤਾਂ ਬਿਨਾਂ ਨਹੀਂ ਹੋਣਾ ਆਪਰੇਸ਼ਨ ਕੇ ਅੰਦਰ ਜ਼ਰੂਰੀ ਆ ਉਹਨਾਂ ਨੇ ਐਕਸ-ਰੇ ਵੀ ਕੀਤੇ ਸਾਰਾ ਕੁਝ ਕੀਤਾ ਕੋਈ ਹੱਲ ਨਹੀਂ ਹੋਇਆ ਕਹਿੰਦੇ ਆਪਰੇਸ਼ਨ ਹੀ ਆ ਗੁਰਦੇ ਦਾ ਆਪਰੇਸ਼ਨ ਕਹਿੰਦੇ ਹਾਂਜੀ ਕਹਿੰਦੇ ਗੁਰਦਾ ਚੇਂਜ ਕਰਨਾ ਪਊ ਇਹ ਫਿਰ ਇੰਨਾ ਤਾਂ ਫਿਰ ਇਲਾਜ ਦਾ ਕਿਸ ਤਰ੍ਹਾਂ ਕੋਈ ਪੈਸਾ ਤੋਂ ਕਿਵੇਂ ਧਿਆ ਰਹੇ ਕੋਈ ਡਾਕਟਰ ਉਹ ਕਹਿੰਦੇ ਪੈਸੇ ਆਪ ਦੇ ਪ੍ਰਬੰਧ ਕਰਕੇ ਰੱਖੋ ਹੁਣ ਕੀ ਪੈਸੇ ਕੋਣੋ ਫਿਰ ਹੁਣ ਤੁਸੀਂ ਇਲਾਜ ਨਹੀਂ ਕਰਵਾ ਰਹੇ ਹਾਂਜੀ ਪੈਸੇ ਸਾਡੇ ਘਰ ਚ ਹੈ ਨਹੀਂ ਕਮਾਉਣ ਵਾਲਾ ਕੋਈ ਹੈ ਨਹੀਂਗਾ ਦੇਖੀ ਆਪਣਾ ਇਹਦੇ ਫਾਦਰ ਸਾਹਿਬ ਕੀ ਕੰਮ ਕਰਦੇ ਨੇ ਇਹਦੇ ਫਾਦਰ ਸਾਹਿਬ ਦਿਹਾੜੀ ਕਰਦੇ ਆ ਕੋਈ ਕਮਾਉਣ ਤਾਂ ਹੋਰ ਕੋਈ ਸਾਡੇ ਨਹੀਂ ਨਹੀਂ ਕੋਈ ਹੋਰ ਕੋਈ ਨਹੀਂ ਹੈਗਾ ਕੋਈ ਸਾਡੇ ਘਰ ਦੇ ਵਿੱਚ ਦੇਖੀ ਮੰਗੀ ਕਿ ਤੁਸੀਂ ਵੈਸੇ ਕਰਦੇ ਹੋ ਅਸੀਂ ਮੰਗੇ ਇਹ ਕਰਦੇ ਆ ਕਿ ਸਾਡੇ ਬੱਚੇ ਦਾ ਇਲਾਜ ਕਰਾਇਆ ਜਾਵੇ ਬਸ ਹੋਰ ਸਾਡੀ ਕੋਈ ਮੰਗ ਨਹੀਂ ਹੈ ਕੀ ਨਾਮ ਕੀ ਹੈ ਇਹਦਾ ਨਾਮ ਦਿਲਰਾਜ ਤੁਹਾਡਾ ਕੀ ਨਾਮ ਹੈ ਮੇਰਾ ਨਾਮ ਰਣਜੀਤ ਕੋ